ਹਾਂਜੀ, ਗੁੱਡ ਮਾਰਨਿੰਗ ਜੀ। ਹੋਰ ਸਭ ਠੀਕ ਠਾਕ ਹੋ? ਅਸੀਂ ਸਭ ਠੀਕ ਠਾਕ ਹਾਂ ਤੇ ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਮਿਲਦੇ ਹਾਂ morning walk ਦੇ। ਹਾਂਜੀ, ਅੱਜ ਆਪਾਂ ਸਵੇਰ ਸਵੇਰ ਨਿਕਲੇ ਵਾਕ ਲਈ ਤੇ ਬਹੁਤ ਸੋਹਣੀ ਸਵੇਰ ਸੀ ਤੇ ਬਹੁਤ ਸੋਹਣਾ ਕੁਦਰਤ ਦਾ ਨਜ਼ਾਰਾ ਸੀ, ਬਹੁਤ ਸੋਹਣਾ ਵਿਊ ਸੀ, ਬਹੁਤ ਸੋਹਣੇ ਸਵੇਰ ਸਵੇਰ ਬੱਦਲ ਸੀ, ਕੁਛ ਚਿੱਟੇ, ਕੁਛ ਕਾਲੇ, ਕੁਛ ਨੀਲੇ, ਅਲੱਗ-ਅਲੱਗ ਰੰਗ ਬੱਦਲ ਦੇ ਬਹੁਤ ਸਕੂਨ ਦੇ ਰਹੇ ਸੀ। ਚਲਦੇ ਚਲਦੇ ਇੱਧਰ ਦੇਖੋ ਜੀ ਕੁਦਰਤ, ਤੇ ਚਲਦੇ ਚਲਦੇ ਆਪਾਂ ਸੋਚ ਰਹੇ ਸੀ ਕੁਦਰਤ ਜਾਂ ਸਕੂਨ। ਹਾਂਜੀ, ਵਾਕ ਕਰਦੇ ਕਰਦੇ ਆਪਾਂ ਨੂੰ ਚੜ੍ਹ ਗਿਆ ਸਾਹ ਤੇ ਆਪਾਂ ਪਹੁੰਚ ਗਏ ਹਾਂ ਪਾਰਕ 'ਚ। ਤੇ ਇੱਥੇ ਆਪਾਂ 10 ਮਿੰਟ ਬੈਠ ਕੇ ਤੇ ਸਾਹ ਲੈ ਕੇ ਫਿਰ ਚੱਲਦੇ ਹਾਂ ਅੱਗੇ। ਵੈਸੇ ਆਪਣੀ ਜਿਹੜੀ ਵਾਕ ਆ ਬਹੁਤ ਲੌਂਗ ਹੋ ਚੁੱਕੀ ਆ ਤੇ ਪਰ ਇੱਥੇ 10 ਮਿੰਟ ਬੈਠ ਕੇ ਰੁਕ ਕੇ ਫਿਰ ਅੱਗੇ ਚੱਲਦੇ ਹਾਂ।
ਲਓ ਜੀ, ਵਾਕ ਕਰਦੇ ਕਰਦੇ ਅਸੀਂ ਥੱਕ ਗਏ। ਫਿਰ ਸਾਨੂੰ ਪਾਰਕ ਦਿਖਾਈ ਦਿੱਤਾ ਤੇ ਅਸੀਂ ਪਾਰਕ ਦੇ ਵਿੱਚ ਸਟਾਪ ਕਰ ਗਏ। ਅਸੀਂ ਸੋਚਿਆ ਕਿ ਇੱਥੇ ਥੋੜ੍ਹਾ ਬੈਠਦੇ ਹਾਂ, ਨਾਲੇ ਬ੍ਰੇਕ ਕਰਦੇ ਹਾਂ, ਪਾਣੀ ਧਾਣੀ ਪੀ ਕੇ ਫਿਰ ਅੱਗੇ ਚੱਲਾਂਗੇ। ਫਿਰ ਜਾਸ਼ਮੀਨ ਨੂੰ ਸਵਿੰਗ ਦਿਸ ਗਈਆਂ ਤੇ ਉਹ ਸਵਿੰਗ ਦੇ ਉੱਤੇ ਆਪਣਾ ਜੋ ਵੀ ਇੰਜੋਏ ਕਰਨ ਲੱਗ ਪਈ ਤੇ ਹੂਟੇ ਲੈ ਰਹੀ ਆ, ਰਿਲੈਕਸ ਕਰ ਰਹੇ ਆ ਅਸੀਂ। ਫਿਰ ਅਸੀਂ ਅੱਗੇ ਜਾਣਾ ਆ ਕਿਉਂਕਿ ਵਾਕ ਇਹਨਾਂ ਨੇ ਅੱਜ ਅਸੀਂ ਬਹੁਤ ਲੰਮੀ ਕਰਨੀ ਆ।
ਐ ਸਹੀ ਆਈ ਆ ਮਿੰਨੇ।
ਲਓ ਜੀ, ਤੁਰਦੇ ਤੁਰਦੇ ਅਸੀਂ ਪਹੁੰਚ ਗਏ ਕਾਰਨਰ ਸ਼ੋਪ 'ਤੇ, ਜੋ ਕਿ ਮੈਂ ਟੈਂਬੋ ਪਾਈ ਆ ਸ਼ੋਪ ਦਾ ਨਾਮ, ਤੇ ਉਹ ਸਾਡੀ ਇੱਥੇ ਮਾਊਂਟ ਟੈਂਬਰਿਨ ਦੀ ਬਹੁਤ ਸਪੈਸ਼ਲ ਪਾਈ ਆ। ਤੇ ਅਸੀਂ ਸੋਚਿਆ ਕਿ ਇੱਥੋਂ ਅਸੀਂ ਉਹਨੂੰ ਪਾਈ ਲੈਂਦੇ ਹਾਂ, ਥੋੜ੍ਹੀ ਬ੍ਰੇਕ ਵੀ ਲਵਾਂਗੇ। ਤੇ ਅਸੀਂ ਦੇਖ ਰਹੇ ਹਾਂ ਵੀ ਕਿਹੜੀ ਪਾਈ ਲਈ ਜਾਏ। ਤੇ ਫਿਰ ਅਸੀਂ, ਮੈਨੂੰ ਲੱਗਦਾ ਜਸ਼ਮੀਨ ਨੇ ਵੈਜੀਟੇਰੀਅਨ ਪਾਈ ਲਈ ਤੇ maybe chicken pie, I don't know, ਦੇਖਦੇ ਹਾਂ। ਆਹ ਜਿਹੜਾ ਤੁਸੀਂ ਸਾਈਨ ਦੇਖ ਰਹੇ ਹੋ, ਸਕੇਰੀ ਫੈਸਟੀਵਲ ਹੁੰਦਾ ਮਾਊਂਟ ਟੈਂਬਰਿਨ ਤੇ ਅਸੀਂ ਤੁਹਾਨੂੰ ਅਗਲੇ ਵਲੋਗ 'ਚ ਸ਼ੋਅ ਕਰਾਂਗੇ ਵੀ ਇਹਦਾ ਸਾਰਾ ਕੀ ਆ, ਜੋ ਵੀ ਇਹਦਾ ਫੈਸਟੀਵਲ ਦਾ ਹੋਊਗਾ।
ਹਾਂਜੀ, ਅਸੀਂ ਜਾ ਰਹੇ ਹਾਂ ਅੱਜ ਸ਼ਾਪਿੰਗ ਕਰਨ। ਸਾਨੂੰ ਘਰ ਦੀ ਥੋੜ੍ਹੀ ਜਿਹੀ ਚੀਜ਼ਾਂ ਦੀ ਲੋੜ ਸੀਗੀ ਤੇ ਅਸੀਂ ਕਿਹਾ ਚੱਲ ਜਾਂਦੇ ਹਾਂ। ਤੇ ਹੁਣ ਅਸੀਂ ਆਪਣੀ ਗੱਡੀ ਤੇ ਜਾ ਰਹੇ ਹਾਂ, ਪਰ ਅੱਗੋਂ ਅਸੀਂ ਜਾਵਾਂਗੇ ਟ੍ਰੇਨ ਤੇ। ਤੇ ਮੈਂ ਸੋਚਿਆ ਕਿ ਅੱਜ ਆਪਣੀ ਭੈਣ ਨੂੰ ਥੋੜ੍ਹਾ ਟ੍ਰੇਨ ਦਾ ਐਕਸਪੀਰੀਅੰਸ ਵੀ ਕਰਾ ਦਈਏ ਤੇ ਤੁਹਾਨੂੰ ਵੀ ਅਸੀਂ ਆਪਣੇ ਇੱਥੋਂ ਦਿਖਾਵਾਂਗੇ ਵੀ ਸਾਡੀਆਂ ਟ੍ਰੇਨ ਕਿਵੇਂ ਦੀਆਂ ਨੇ, ਆਸਟ੍ਰੇਲੀਆ ਦੀਆਂ ਟ੍ਰੇਨ।
ਲਓ ਜੀ, ਆਪਾਂ ਪਹੁੰਚ ਗਏ ਹਾਂ ਸਟੇਸ਼ਨ ਤੇ, ਤੇ ਹੁਣ ਆਪਾਂ ਕਾਰ ਲੱਗੇ ਹਾਂ ਪਾਰਕ ਲਾਉਣ ਤੇ ਆਪਾਂ ਦੇਖਦੇ ਹਾਂ ਪਾਰਕਿੰਗ, ਤੇ ਪਾਰਕਿੰਗ ਨੇ ਪੂਰੀਆਂ ਫੁੱਲ ਦੇਖੋ। ਤੇ ਦੇਖਦੇ ਹਾਂ ਹੁਣ ਸਾਨੂੰ ਕਿੱਥੇ ਜਗ੍ਹਾ ਮਿਲਦੀ ਆ। ਸਟੇਸ਼ਨ ਤੇ ਅੱਗੇ ਜਾ ਕੇ ਆਪਾਂ ਕਰਾਉਂਦੇ ਹਾਂ ਟਿਕਟ ਤੇ ਫਿਰ ਆਪਾਂ ਲੈਂਦੇ ਹਾਂ ਟ੍ਰੇਨ, ਤੇ ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਅੱਗੇ ਅੱਗੇ ਚੱਲਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ।
Doors closing. Please stand clear. The train arriving on station.
ਠੀਕ ਹੈ।
Mind the gap.
Coomera station.
ਲਓ ਜੀ, ਅਸੀਂ ਪਹੁੰਚ ਗਏ ਵੈਸਟਫੀਲਡ ਕੋਮਰਾ ਤੇ ਸ਼ਾਪਿੰਗ ਸੈਂਟਰ ਅੰਦਰ ਜਾ ਕੇ ਹੁਣ ਅਸੀਂ ਕਰਦੇ ਹਾਂ ਸ਼ਾਪਿੰਗ। ਲਓ ਜੀ, ਅਸੀਂ ਹੁਣ ਵਾਪਸ ਚੱਲੇ ਹਾਂ ਕਿਉਂਕਿ ਸਾਡੇ ਵੈਦਰ ਖਰਾਬ ਹੋ ਗਿਆ ਸੀਗਾ। ਘਰੋਂ ਸਾਨੂੰ ਫੋਨ ਆ ਗਿਆ, ਤੁਸੀਂ ਜਲਦੀ ਆ ਜਾਓ, ਤੇ ਅਸੀਂ ਛੋਟਾ ਜਿਹਾ ਗਿਫਟ ਪੈਕ ਲੈ ਕੇ ਕਿਸੇ ਵਾਸਤੇ ਅਸੀਂ ਜਾਣਾ ਸੀ, ਉਹ ਲੈ ਲਿਆ ਤੇ ਅਸੀਂ ਵਾਪਸ ਆਪਣੇ ਘਰ ਜਾ ਰਹੇ ਹਾਂ ਕਿਉਂਕਿ ਵੈਦਰ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀਗਾ। ਸੋ ਅਸੀਂ ਸੋਚਿਆ ਕਿ ਜਲਦੀ ਜਲਦੀ ਆਪਣਾ ਵਾਪਸ ਘਰੇ ਜਾਈਏ। ਲਓ ਜੀ, ਘਰ ਆ ਗਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਵੈਦਰ ਖਰਾਬ ਹੋਣ ਕਰਕੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ ਤੇ ਸ਼ਾਇਦ ਵੀਡੀਓ 'ਚ ਨਹੀਂ ਇੰਨਾ ਲੱਗ ਰਿਹਾ, ਪਰ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ ਸਾਡੇ ਜਦੋਂ ਅਸੀਂ ਘਰੇ ਵਾਪਸ ਆਏ ਹਾਂ ਤੇ ਮੀਂਹ ਬਹੁਤ ਪੈ ਰਿਹਾ ਸੀਗਾ। ਤੇ ਅਸੀਂ ਹੁਣ ਜਿਹੜਾ ਆਪਣਾ ਲੈ ਕੇ ਆਏ ਸੀ ਗਿਫਟ, ਤੇ ਅਸੀਂ ਸੋਚਿਆ ਕਿ ਉਹਨੂੰ ਰੈਪ ਕਰ ਲਈਏ ਕਿਉਂਕਿ ਸ਼ਾਮ ਨੂੰ ਅਸੀਂ ਆਪਣੇ ਜਾਣਾ ਆ ਰਿਲੇਟਿਵ ਦੇ ਘਰੇ ਤੇ ਉਹਨਾਂ ਵਾਸਤੇ ਅਸੀਂ ਦੀਵਾਲੀ ਲੈ ਕੇ ਜਾਣੀ ਆ। ਉਹਨਾਂ ਵਾਸਤੇ ਅਸੀਂ ਮਠਿਆਈ ਤੇ ਆ ਜੋ ਅਸੀਂ ਗਿਫਟ ਲੈ ਕੇ ਆਏ ਆ ਉਹਨਾਂ ਨੂੰ ਦੇ ਕੇ ਆਉਣਾ ਆ। ਤੇ ਸੋ ਅਸੀਂ ਰੈਪ ਕਰ ਰਹੇ ਹਾਂ ਤੇ ਤੁਹਾਨੂੰ ਫਿਰ ਅਸੀਂ ਨਾਲ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਜਾ ਰਹੇ ਹਾਂ ਆਪਣੇ ਰਿਲੇਟਿਵ ਦੇ ਹਾਊਸ।
ਹਾਂਜੀ, ਲਓ ਜੀ, ਅਸੀਂ ਹੁਣ ਪਹੁੰਚ ਗਏ ਤੇ ਆਪਣੀ ਡੈਸਟੀਨੇਸ਼ਨ ਤੇ। ਤੇ thanks for watching, ਮਿਲਦੇ ਹਾਂ ਅਗਲੇ ਵਲੋਗ।